ਆਖਿਰਕਾਰ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਸਿੱਖਾਂ ਤੋਂ ਮੁਸ਼ਕਲ ਕੀ ਹੈ? ਪ੍ਰੋਬਲਮ ਕੀ ਹੈ ਤੁਹਾਨੂੰ? ਹਰ ਕੋਈ ਦਿਨ ਨਹੀਂ ਬੀਤਦਾ ਜਦੋਂ ਕਾਂਗਰਸ ਖਾਸ ਕਰ ਪੰਜਾਬ 'ਚ ਸਿੱਖਾਂ ਨੂੰ ਲੈ ਕੇ, ਸਿੱਖ ਗੁਰੂਆਂ, ਗੁਰੂ ਸਾਹਿਬਾਨਾਂ ਨੂੰ ਲੈ ਕੇ, ਬੂਟਾ ਸਿੰਘ ਵਰਗੇ ਵੱਡੇ ਲੀਡਰ ਨੂੰ ਲੈ ਕੇ ਤੁਸੀਂ ਕੋਈ ਨਾ ਕੋਈ ਇਹੋ ਜਿਹਾ ਬਿਆਨ ਜਾਂ ਹਰਕਤ ਨਹੀਂ ਕੀਤੀ ਜਿਹਦੇ ਨਾਲ ਕਿਤੇ ਨਾ ਕਿਤੇ ਸਾਡੇ ਪੰਥ ਦੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ। ਅੱਜ ਜਿਸ ਤਰੀਕੇ ਦੀ ਵੀਡੀਓ ਸਾਹਮਣੇ ਆਈ ਆ ਜਿਹਦੇ 'ਚ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੋ ਸਿੱਖ ਬੱਚਿਆਂ ਦੇ ਜੂੜਿਆਂ ਦਾ ਮਜ਼ਾਕ ਉਡਾ ਰਿਹਾ। ਮੈਂ ਰਾਜਾ ਵੜਿੰਗ ਜੀ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਜਿਹੜੇ ਆ ਗੁਰੂ ਸਾਹਿਬਾਨਾਂ ਨੇ ਸਾਨੂੰ ਕਕਾਰ ਦੇ ਰੂਪ 'ਚ ਦਿੱਤੇ ਆ। ਇੱਕ ਪਾਸੇ ਤੁਸੀਂ ਕਹਿੰਦੇ ਹੋ ਮੇਰੇ ਘਰ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਮੈਂ ਗੁਰੂ ਦਾ ਸਿੱਖ ਹਾਂ, ਪਰ ਜਿਹੜੀ ਤੁਹਾਡੀ ਮਨੋਭਾਵਨਾ ਆ, ਜਿਹੜੀ ਤੁਹਾਡੀ ਮਾਨਸਿਕਤਾ ਹੈ, ਔਰ ਜਿਹੜੀ ਇੱਕ ਵਾਰ ਨਹੀਂ ਗਲਤੀ ਤੇ ਇੱਕ ਵਾਰ ਬੰਦੇ ਕੋਲ ਹੋ ਜਾਂਦੀ, ਹਰ ਰੋਜ਼ ਤੁਸੀਂ ਸਿੱਖ ਭਾਵਨਾਵਾਂ ਦੀ ਭਾਵਨਾਵਾਂ ਨੂੰ ਠੇਸ ਜਿਹੜੀ ਪਹੁੰਚਾਉਂਦੇ ਹੋ, ਉਹਦੇ ਨਾਲ ਤੇ ਇਹ ਲੱਗਦਾ ਵੀ ਤੁਹਾਨੂੰ ਸਿੱਖਾਂ ਨਾਲ, ਪੰਥ ਨਾਲ ਬੜੀ ਨਫ਼ਰਤ ਹੈ। ਛੋਟੇ ਛੋਟੇ ਬੱਚੇ ਵੀ ਉਸ ਨਫ਼ਰਤ ਦਾ ਸ਼ਿਕਾਰ ਹੋ ਰਹੇ ਆ। ਤੁਸੀਂ ਸਾਡੇ ਸਿੱਖਾਂ ਦੇ ਕਕਾਰਾਂ ਦਾ ਜਿਸ ਤਰੀਕੇ ਨਾਲ ਮਜ਼ਾਕ ਉਡਾਇਆ, ਇਹ ਸਿੱਖ ਕੌਮ ਤੁਹਾਨੂੰ ਮਾਫ ਕਰਨ ਵਾਲੀ ਨਹੀਂ ਹੈ। ਔਰ ਕਾਂਗਰਸ ਦੀ ਜਿਹੜੀ ਮਾਨਸਿਕਤਾ ਹੈ, ਔਰ ਪਿਛਲੇ ਤਕਰੀਬਨ ਪੰਜਾਹ ਦਸ਼ਕਾਂ ਤੋਂ ਅਸੀਂ ਦੇਖ ਰਹੇ ਹਾਂ, ਵਾਰ-ਵਾਰ ਗਾਹੇ ਬਗਾਹੇ ਉਹਦਾ ਪ੍ਰਦਰਸ਼ਨ ਤੁਸੀਂ ਕਰ ਹੀ ਦਿੰਦੇ ਹੋ। ਆਉਣ ਵਾਲੇ ਟਾਈਮ 'ਚ ਤੁਹਾਨੂੰ ਪੰਜਾਬ ਦੇ ਲੋਕ ਇਸ ਦਾ ਵੀ ਜਿਹੜਾ ਜਵਾਬ ਜਿਹੜਾ ਬੜੇ ਤਰੀਕੇ ਨਾਲ, ਬਿਹਤਰ ਤਰੀਕੇ ਨਾਲ ਦੇਣਗੇ ਔਰ ਇਸ ਦਾ ਸਬਕ ਵੀ।
ਅੱਜ ਸੁਖਬੀਰ ਸਿੰਘ Badal ਹੋਣਾ ਨੇ ਜਿਹੜਾ ਟਵੀਟ ਕੀਤਾ ਰਾਜਾ ਵੜਿੰਗ ਸਾਹਿਬ ਦੇ ਉੱਤੇ, ਮੈਂ ਸੁਖਬੀਰ ਸਿੰਘ Badal ਹੋਣਾ ਨੂੰ ਪੁੱਛਣਾ ਚਾਹੁੰਦਾ ਕਿ ਅਸੀਂ ਵੀ ਟਵੀਟ ਕਰ ਸਕਦੇ ਹਾਂ ਉਹਨਾਂ ਦੀ ਉਹ ਫੋਟੋ ਜਿਹਦੇ ਵਿੱਚ ਉਹ ਜਿੱਥੇ ਉਹਨਾਂ ਦੇ ਸਿਰ ਤੇ ਦਸਤਾਰ ਨਹੀਂ, ਕੇਸ ਖੁੱਲੇ ਹੋਏ ਆ ਔਰ ਹੋਲੀ ਖੇਡਦੇ ਨਜ਼ਰ ਆ ਰਹੇ ਆ। ਹੋਲੀਆਂ ਖੇਡੋ, ਸਾਨੂੰ ਕੋਈ ਮਤਲਬ ਨਹੀਂ ਹੈ, ਪਰ ਇੱਕ ਪੰਥਕ ਜਮਾਤ ਦੇ ਮੁਖੀ ਹੋਣ ਦੇ ਨਾਤੇ ਤੁਹਾਡੀਆਂ ਜ਼ਿੰਮੇਵਾਰੀਆਂ, ਤੁਹਾਡਾ ਫਰਜ਼ ਔਰ ਤੁਹਾਡੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਉੱਤੇ ਹਰ ਵਿਅਕਤੀ ਦੀ ਨਜ਼ਰ ਰਹਿੰਦੀ ਹੈ। ਤੁਸੀਂ ਵੜਿੰਗ ਸਾਹਿਬ ਦੇ ਉੱਤੇ ਸਵਾਲ ਕਰ ਦਿੱਤੇ, ਪਰ ਕਦੀ ਆਪਣੇ ਆਪ ਨੂੰ ਸਵਾਲ ਕੀਤਾ ਹੈ Badal ਸਾਹਿਬ? ਤਿੰਨ ਸੌ ਅਠਾਈ ਪਵਿੱਤਰ ਸਰੂਪ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਉਹ ਚੋਰੀ ਹੋ ਗਏ। ਬਰਗਾੜੀ ਬਹਿਬਲ ਕਲਾਂ ਵਰਗੀ ਐਡੀ ਵੱਡੀ ਬੇਅਦਬੀ ਹੋ ਗਈ। ਤੁਸੀਂ ਸੌਦੇ ਸਾਧ ਨੂੰ ਮਾਫੀਆਂ ਦਿੰਦੇ ਫਿਰਦੇ ਸੀ, ਚਿੱਠੀਆਂ ਲਿਖਦੇ ਫਿਰਦੇ ਸੀ, ਉਹਨਾਂ ਨਾਲ ਮੀਟਿੰਗਾਂ ਕਰਦੇ ਫਿਰਦੇ ਸੀ। ਸਮੇਧ ਸੈਣੀ ਵਰਗੇ ਆਦਮੀ ਨੂੰ ਤੁਸੀਂ ਡੀਜੀਪੀ ਲਾਇਆ। ਨਕੋਦਰ ਕਾਂਡ ਦੇ ਤੁਸੀਂ ਦੋਸ਼ੀ।
ਔਰ ਸਭ ਤੋਂ ਵੱਡੀ ਗੱਲ ਇੱਕ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ, ਜਿਹੜੀ ਸਿੱਖਾਂ ਦੀ ਸਭ ਤੋਂ ਪਵਿੱਤਰ ਤੇ ਵੱਡੀ ਅਦਾਲਤ ਹੈ, ਉਸ ਅਦਾਲਤ ਦੀ ਫਸੀਲ ਤੋਂ ਹੋਏ ਹੁਕਮਨਾਮੇ ਨੂੰ ਤੁਸੀਂ ਪਹਿਲਾਂ ਮੰਨ ਗਏ ਤੇ ਫਿਰ ਨਕਾਰ ਗਏ। ਦੋ ਦਸੰਬਰ ਨੂੰ ਤੁਸੀਂ ਕਿਹਾ ਕਿ ਹਾਂ, ਇਹ ਬੱਜਰ ਗੁਨਾਹ ਮੇਰੇ ਕੋਲੋਂ ਹੋਇਆ, ਮੇਰੀ ਸਰਕਾਰ ਕੋਲੋਂ ਹੋਇਆ, ਔਰ ਤੁਸੀਂ ਉਦੋਂ ਗ੍ਰਹਿ ਮੰਤਰੀ ਸੀ, ਡਿਪਟੀ ਸੀਐਮ ਸੀ। ਪਹਿਲਾਂ ਮੰਨ ਗਏ, ਫਿਰ ਮੁਨਕਰ ਹੋ ਗਏ। ਉਹ ਤੁਹਾਡੇ ਤੋਂ ਵੱਡਾ ਵੀ ਕੋਈ ਵਿਅਕਤੀ ਹੈ ਜਿਹਨੇ ਗੁਰੂ ਮਹਾਰਾਜ ਦੀ ਜਾਂ ਪੰਥ ਦਾ ਘਾਣ ਕੀਤਾ ਹੋਵੇ? ਤੁਸੀਂ ਸਭ ਤੋਂ ਵੱਡੇ ਦੋਖੀ ਹੋ ਪੰਥ ਦੇ। ਔਰ ਦੂਜੀ ਗੱਲ, ਤੁਸੀਂ ਵੜਿੰਗ ਸਾਹਿਬ ਦੇ ਉੱਤੇ ਰੋਜ਼ ਹਮਲਾਵਰ ਹੋ। ਇਹਦਾ ਕਲੀਅਰ ਮਤਲਬ ਇਹ ਹੈ ਕਿ ਵੜਿੰਗ ਸਾਹਿਬ ਇੱਕ ਅਗਾਂਹ ਵਧੂ ਵਿਅਕਤੀ ਨੇ, ਜਿਹੜੇ ਆਪਣੀ ਮਿਹਨਤ ਦੇ ਸਦਕਾ ਪਾਰਟੀ ਵਰਕਰਾਂ ਨੂੰ ਨਾਲ ਜੋੜ ਕੇ ਕਾਂਗਰਸ ਪਾਰਟੀ ਨੂੰ ਆਪਣੇ ਸਿਰ ਬਸਿਰ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕੀਤਾ, ਉਹਨਾਂ ਦੀ ਤਰੱਕੀ ਨੂੰ ਵੇਖ ਕੇ, ਉਹਨਾਂ ਦੇ ਜਜ਼ਬੇ ਨੂੰ ਵੇਖ ਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਡਰੀਆਂ ਪਈਆਂ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ। ਇਸ ਕਰਕੇ ਤੁਸੀਂ ਸਾਰੇ ਹਮਲਾਵਰ ਹੋ। ਬੇਅਦਬੀਆਂ ਦੇ ਦੋਸ਼ੀ ਸਾਨੂੰ ਸਰਟੀਫਿਕੇਟ ਨਾ ਦੇਣ।